ਰੋਕ ਰਹੇ ਨੇ ਬਈ ਕਿਤੇ ਗੁਰੂ ਸਾਹਿਬ ਦੇ ਲੜ ਨਾ ਜਾਵੇ। ਸਤਿਗੁਰੂ ਕਹਿਣ ਲੱਗੇ ਕਹਿਣ ਲੱਗੇ ਸਿੱਖੋ, ਇਹਨੂੰ ਆਉਣ ਦਿਓ, ਆਉਣ ਦਿਓ। ਇਹ ਹੁਣ ਇਹ ਸ਼ਰਨ ਆਉਂਦਾ ਹੈ, ਇਹਨੂੰ ਬਖਸ਼ਣਾ ਹੈ, ਸ਼ਰਨ ਆ ਰਿਹਾ ਉਹਨੂੰ ਬਖਸ਼ਣਾ ਨੂੰ। ਦੇਖੋ, ਸੰਸਾਰ ਤੇ ਗੁਰੂ ਕਹਾਉਣ ਵਾਲਾ ਜਿਹੜਾ ਸੀਗਾ, ਲੱਖਾਂ ਜਿਨ੍ਹਾਂ ਦੇ ਚੇਲੇ ਚਾਟੜੇ ਸੀਗੇ, ਉਹ ਉਹ ਵੀ ਅੱਜ ਗੁਰੂ ਦੀ ਸ਼ਰਨ ਵਿੱਚ ਆ ਰਿਹਾ ਮੁਕਤੀ ਕਰਾਉਣ ਵਾਸਤੇ। ਸਿੱਖਾਂ ਨੇ ਪੁੱਛ ਲਿਆ, ਪਾਤਸ਼ਾਹ, ਇਹ ਤੁਹਾਡੇ ਵੱਲ ਆ ਰਿਹਾ ਹੈ ਤੇ ਕੀੜਿਆਂ ਦਾ ਭਰਿਆ ਮੁਸ਼ਕ ਦਾ ਮਾਰ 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 ਰਿਹਾ ਹੈ। ਪਾਤਸ਼ਾਹ ਕਹਿੰਦੇ, ਕੋਈ ਗੱਲ ਨਹੀਂ, ਆਉਣ ਦਿਓ, ਇਹਨੇ ਮਿਲ ਕੇ ਜਾਣਾ ਹੈ। ਇਹ ਨਹੀਂ ਦੱਸਿਆ ਵੀ ਕਿੱਥੇ ਜਾਣਾ ਹੈ। ਜਦੋਂ ਉਹਨੇ ਸਤਿਗੁਰਾਂ ਨੇ ਨਾ ਚੌਂਕੜਾ ਮਾਰਿਆ ਸੀ, ਇੱਕ ਪੈਰ ਅੱਗੇ ਨੂੰ ਕਰ ਦਿੱਤਾ, ਕਿਉਂਕਿ ਸਤਿਗੁਰੂ ਨੂੰ ਪਤਾ ਸੀ ਵੀ ਇਹਨੇ ਨਮਸਕਾਰ ਕਰਨੀ ਆ। ਉਹਨੇ ਆਣ ਕੇ ਦੇਖੋ ਨਮਸਕਾਰ ਕਰਨ ਦਾ ਉਹਦਾ ਤਰੀਕਾ ਸੱਪ ਦਾ, ਆਣ ਕੇ ਗੂਠੇ ਨੂੰ ਜੀਭ ਲਾਈ, ਜੀਭ ਲਾਉਂਦਿਆਂ ਸਾਰੇ ਗੂਠੇ ਨੂੰ ਪ੍ਰਾਣ ਛੱਡ ਗਿਆ। ਸਤਿਗੁਰਾਂ ਨੇ ਫਿਰ ਚੌਕੜੀ ਮਾਰ ਲਈ। ਪੁੱਛਿਆ ਸਿੱਖਾਂ ਨੇ, ਕਹਿਣ ਲੱਗੇ, ਪਾਤਸ਼ਾਹ ਜੀ, ਇਹ ਕੀ ਕੌਤਕ? ਕਹਿੰਦੇ, ਇਹ ਕੱਚਾ ਗੁਰੂ ਸੀ ਸੰਸਾਰ ਵਿੱਚ, ਲੱਖਾਂ ਨੇ ਚੇਲੇ ਚਾਟੜੇ ਬਣਾਏ, ਉਹਨਾਂ ਤੋਂ ਪੂਜਾ ਦਾ ਧਾਨ ਖਾਧਾ ਨੇ, ਉਹਨਾਂ ਦਾ ਕੰਮ ਕੋਈ ਸਵਾਰ ਨਹੀਂ ਸਕਿਆ। ਲੱਖਾਂ ਜੀਵ ਮਗਰ ਲਾ ਕੇ ਉਹਨਾਂ ਦਾ ਕੰਮ ਸਵਾਰ ਨਹੀਂ ਸਕਿਆ, ਉਹਨਾਂ ਦੀ ਦਸਾਂ ਨੌਹਾਂ ਦੀ ਕਿਰਤ ਕਮਾਈ ਬੈਠਾ ਖਾਂਦਾ ਰਿਹਾ ਗੁਰੂ ਬਣ ਕੇ। ਜਦ ਕਿਸੇ ਦਾ ਕੋਈ ਕੰਮ ਰਾਸ ਨਹੀਂ ਹੋਇਆ, ਅੱਜ ਉਹ ਦਿੱਤਾ ਹੋਇਆ ਲੇਖਾ ਮੰਗ ਰਹੇ ਆ। ਹੁਣ ਦੇਣ ਨੂੰ ਇਹਦੇ ਕੋਲ ਕੁਝ ਨਹੀਂ, ਹੁਣ ਇਹਦੇ ਕੋਲ ਕੇਵਲ ਤਨ ਆ ਦੇਣ ਨੂੰ, ਉਹ ਖਾ ਰਹੇ, ਕੀੜੇ ਬਣ ਕੇ ਖਾ ਰਹੇ ਆ। ਫਿਰ ਉਹ ਇੱਥੋਂ ਕਿੱਡੀ ਵੱਡੀ ਸਾਨੂੰ ਰੱਬੀ ਗੁਣ ਮਿਲਦਾ ਏ ਵੀ ਕੱਚਾ ਗੁਰੂ ਆਪ ਵੀ ਡੁੱਬਦਾ ਏ, ਆਪਦੇ ਚੇਲਿਆਂ ਨੂੰ ਡੁਬਾ ਲੈਂਦਾ ਏ। ਆਪਣਾ ਵੀ ਭਲਾ ਨਹੀਂ ਹੁੰਦਾ ਤੇ ਚੇਲਿਆਂ ਦਾ ਕੀ ਭਲਾ ਕਰੂਗਾ। ਇੱਕ ਗੱਲ ਹੋਰ ਦੱਸਾਂ, ਭਗਤ ਕਬੀਰ ਸਾਹਿਬ ਨੇ ਗੱਲ ਕਹੀ, ਕਹਿੰਦੇ ਮਾਏ ਮਾਏ ਮੁੰਡੋ ਤਿਸ ਗੁਰੂ ਕੀ, ਕਹਿੰਦੇ ਉਸ ਗੁਰੂ ਦੀ ਮਾਂ ਦੀ ਗੁੱਤ ਮੰਨਦੇ ਹੋ, ਆਪ ਡੁੱਬੇ ਚਉ ਵੇਦ ਮੈਂ ਚੇਲੇ ਦੀਏ ਬਹਾਏ। ਜਿਹਨੂੰ ਆਪ ਗਿਆਨ ਨਹੀਂ ਹੋ ਸਕਦਾ ਤੇ ਲੋਕਾਂ ਨੂੰ ਗਿਆਨ ਦੇ ਨਹੀਂ ਸਕਿਆ, ਕਹਿੰਦੇ ਇਸ ਗੁਰੂ ਦੇ ਨਾਲੋਂ ਤੇ ਇਹਦੀ ਮਾਂ ਦੀ ਗੁੱਤ ਮੰਨਦੇ ਹੋ। ਪੰਚਮ ਪਾਤਸ਼ਾਹ ਨੇ ਇੱਕ ਗੱਲ ਬਹੁਤ ਸੋਹਣੀ ਕਹੀ, ਉਹ ਕਹਿੰਦੇ ਇਹੋ ਜਿਹੀ ਮਾਂ ਤੇ ਬਾਂਝ ਹੀ ਰਹਿ ਜਾਂਦੀ ਚੰਗਾ ਸੀ, ਬੱਚਾ ਹੀ ਨਾ ਹੁੰਦਾ। ਅਨੇਕਾਂ ਸਾਨੂੰ ਇਹੋ ਜਿਹੇ ਉਦਾਹਰਣ ਮਿਲਦੇ ਆ। ਆਓ ਹੁਣ ਆਪਾਂ ਉਸੇ ਪੁਰਾਣੀ ਵਿਚਾਰ ਵੱਲ ਚਲੀਏ, ਆਗਰੇ ਦੀ ਧਰਤੀ ਦੇ ਸਤਿਗੁਰਾਂ ਦੇ ਦਰਸ਼ਨ ਕਰੀਏ। ਕੱਲ੍ਹ ਆਪਾਂ ਵਿਚਾਰ ਕਰਦੇ ਸਾਂ ਕਿ ਸਤਿਗੁਰੂ ਨੇ ਧਰਮ ਬਾਰੇ ਪੀਰ ਜੀ ਨੂੰ ਦੱਸਿਆ। ਉਹ ਕਹਿੰਦੇ ਧਰਮ ਸਾਰੇ ਚੰਗੇ ਆ, ਮਾੜਾ ਕੋਈ ਧਰਮ ਨਹੀਂ, ਨਾਮ ਜਪਣਾ ਹੀ ਧਰਮ ਹੈ। ਇਹ ਸਾਡਾ ਇੱਕ ਫਰਜ਼ ਬਣਦਾ ਹੈ ਨਾਮ ਜਪਣਾ। ਕਿਉਂ ਫਰਜ਼ ਕਿਉਂ ਬਣਦਾ ਹੈ? ਫਰਜ਼ ਇਸ ਕਰਕੇ ਬਣਦਾ ਕਿ ਚੁਰਾਸੀ ਲੱਖ ਜੂਨ ਦਾ ਤੈਨੂੰ ਸਰਦਾਰ ਬਣਾਇਆ, ਇਸ ਕਰਕੇ ਫਰਜ਼ ਬਣਦਾ ਹੈ। ਉਹਦਾ ਧੰਨਵਾਦ ਕਰਨਾ। ਨਾਮ ਜਪਣਾ ਜਿਹੜਾ ਨਾ, ਉਹਦਾ ਉਸ ਅਕਾਲ ਪੁਰਖ ਵਾਹਿਗੁਰੂ ਦਾ ਧੰਨਵਾਦ ਕਰਨਾ ਹੈ। ਪਾਤਸ਼ਾਹ ਤੂੰ ਚੁਰਾਸੀ ਲੱਖ ਜੂਨ ਦਾ ਸਰਦਾਰ ਬਣਾਤਾ ਮੈਨੂੰ, ਉਹਦਾ ਧੰਨਵਾਦ ਕਿਵੇਂ ਕਰੇਗਾ? ਉਹਦੇ ਨਾਮ ਦੇ ਰਾਹੀਂ ਧੰਨਵਾਦ ਕਰੇਗਾ। ਬਾਕੀ ਕੁਝ ਜੁਗਤੀਆਂ ਦੱਸੀਆਂ ਪਾਤਸ਼ਾਹ ਨੇ, ਕਹਿੰਦੇ ਨਾਮ ਜਪ ਕੇ ਤਨ ਨੂੰ ਸੁੱਚਾ ਕਰਨਾ ਤੇ ਮਨ ਨੂੰ ਸੁੱਚਾ ਕਰਨਾ, ਤੇ ਪੈਰੋ ਦਾਨ ਪੁੰਨ ਸੇਵਾ ਸਿਮਰਨ, ਇਹਦੇ ਦੇ ਨਾਲ ਤਨ ਪਵਿੱਤਰ ਹੁੰਦਾ ਹੈ ਤੇ ਨਾਮ ਜਪਣ ਦੇ ਨਾਲ ਮਨ ਪਵਿੱਤਰ ਹੁੰਦਾ ਹੈ। ਜਦੋਂ ਧਰਮਿਕ ਹੋਣਾ ਆਪਣੇ ਆਪ ਨੂੰ ਤੇ ਤਨ ਤੇ ਮਨ ਨੂੰ ਸੁੱਚਾ ਕਰਨ ਦਾ ਯਤਨ ਕਰ। ਪਰ ਅਸੀਂ ਕਿੱਦਾਂ ਸੁੱਚਾ ਕੀਤਾ? ਅਸੀਂ ਕਿੱਦਾਂ ਸੁੱਚਾ ਕਰਨ ਦਾ ਯਤਨ ਕੀਤਾ? ਫਿਰ ਨਹਾ ਲਓ ਤੇ ਸੁੱਚੇ ਹੋ ਗਏ, ਨਹਾ ਲਓ ਤੇ ਸੁੱਚੇ ਹੋ ਗਏ। ਪਾਤਸ਼ਾਹ ਕਹਿੰਦੇ ਨਹੀਂ ਨਹੀਂ, ਤੇ ਭੁੱਲ ਕੇ ਵੀ ਨਾ ਸਮਝਿਓ ਵੀ ਸੁੱਚੇ ਹੋ ਗਏ। ਅੱਜ ਜਪਜੀ ਸਾਹਿਬ ਦੀ ਆਪਾਂ ਥੋੜਾ ਚਿਰ ਪਹਿਲਾਂ ਬਾਣੀ ਸੁਣੀ ਪੜ੍ਹੀ, ਉਸ ਸੋਚਿਆ ਸੋਚ ਨਾ ਹੋਵੇ ਜੇ ਸੋਚੀ ਲੱਖ ਵਾਰ। ਕਹਿੰਦੇ ਸੋਚ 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 ਇਸ਼ਨਾਨ ਦੇ ਨਾਲ ਸੁੱਚ ਨਹੀਂ ਹੋ ਸਕਦੀ ਕਦੇ ਵੀ।
ਸੁੱਚ ਨਹੀਂ, ਮੈਲ ਉਤਰ ਸਕਦੀ ਬਾਹਰ ਦੀ, ਸੁੱਚਾ ਨਹੀਂ ਸਰੀਰ ਹੋ ਸਕਦਾ। ਜਿਹੜਾ ਗੰਦਗੀ ਦੇ ਨਾਲ ਭਰਿਆ, ਅੰਦਰੋਂ ਗੰਦਗੀ ਦੇ ਨਾਲ ਭਰਿਆ ਹੈ, ਉਹ ਸੁੱਚਾ ਕਿਵੇਂ ਹੋਊਗਾ? ਸੁੱਚਾ ਹੋ ਹੀ ਨਹੀਂ ਸਕਦਾ। ਫਿਰ ਇੱਕ ਗੱਲ ਹੋਰ ਪਾਤਸ਼ਾਹ ਨੇ ਦੱਸੀ, ਤਨ ਧੋਤੇ ਮਨ ਹੱਛਾ ਨਾ ਹੋਏ। ਤਨ ਧੋਣ ਦੇ ਨਾਲ ਮਨ ਨੂੰ ਜਨਮਾਂ ਜਨਮਾਂਤਰਾਂ ਦੀ ਜਿਹੜੀ ਮੈਲ ਲੱਗੀ ਆ, ਉਹ ਸੁੱਚੀ ਨਹੀਂ ਹੋ ਸਕਦਾ, ਉਹ ਸੁੱਚਾ ਨਹੀਂ ਹੋ ਸਕਦਾ। ਕਿਉਂ? ਤਨ ਅੰਦਰ ਦੀ ਮਨ ਤੱਕ ਪਹੁੰਚ ਨਹੀਂ ਕਰ ਸਕਦਾ। ਤਨ ਜਿਹੜਾ ਹੈ, ਜਲ ਜਿਹੜਾ ਨਾ, ਉਹ ਅੰਦਰ ਤੱਕ ਪਹੁੰਚ ਨਹੀਂ ਕਰ ਸਕਦਾ, ਉਹ ਬਾਹਰੋਂ ਬਾਹਰੋਂ ਮੈਲ ਧੋ ਸਕਦਾ ਹੈ, ਅੰਦਰ ਦੀ ਮੈਲ ਨਹੀਂ। ਅੰਦਰ ਦੀ ਮੈਲ ਤਾਂ ਕੇਵਲ ਨਾਮ ਧੋ ਸਕਦਾ ਹੈ। ਇੱਕ ਉਦਾਹਰਨ ਵੀ ਦਿੱਤਾ ਪਾਤਸ਼ਾਹ ਨੇ ਸਾਨੂੰ ਵੀ ਉਹ ਕਿਵੇਂ ਧੋ ਸਕਦਾ ਹੈ। ਪਾਤਸ਼ਾਹ ਕਹਿੰਦੇ ਕਰੋੜਾਂ ਮਣ ਲੱਕੜਾਂ ਇਕੱਠੀਆਂ ਕਰ ਲਓ, ਕਰੋੜਾਂ ਮਣ ਲੱਕੜਾਂ, ਉਹਨੂੰ ਕਰੋੜਾਂ ਮਣ ਸਾੜਨ ਵਾਸਤੇ ਅੱਗ ਨਹੀਂ ਚਾਹੀਦੀ। ਇੱਕ ਅੱਗ ਦੀ ਡਲੀ ਅੰਗਿਆਰ ਇੱਕ ਅੱਗ ਦਾ ਬਹੁਤ ਵਾਧੂ ਹੁੰਦਾ, ਕਰੋੜਾਂ ਮਣ ਲੱਕੜਾਂ ਸਾੜ ਕੇ ਸੁਆਹ ਕਰ ਦਿੰਦਾ ਹੈ। ਗੁਰੂ ਵਿੱਚ ਏਡੀ ਵੱਡੀ ਸ਼ਕਤੀ ਹੈ ਕਿ ਨਾਮ ਦਾ ਇੱਕ ਕਿਣਕਾ ਦੇ ਕੇ, ਨਾਮ ਦਾ ਇੱਕ ਕਿਣਕਾ ਦੇ ਕੇ ਕਰੋੜਾਂ ਜਨਮਾਂ ਦੇ ਪਾਪ ਸਾੜ ਦਿੰਦਾ। ਕਿੱਡਾ ਸੋਹਣਾ ਉਦਾਹਰਨ ਦਿੱਤਾ ਪਾਤਸ਼ਾਹ ਨੇ। ਇਹ ਸਮਝਾਈ ਗੱਲ ਪੀਰ ਜੀ ਨੂੰ ਵੀ ਜਿੰਨਾ ਚਿਰ ਧਰਮ ਦੀ ਦੁਨੀਆ ਵਿੱਚ ਰਹਿ ਕੇ ਤਨ ਸੁੱਚਾ ਨਹੀਂ ਹੁੰਦਾ ਤੇ ਮਨ ਸੁੱਚਾ ਨਹੀਂ ਹੁੰਦਾ, ਸਾਫ਼ ਨਹੀਂ ਹੁੰਦਾ, ਇਹਦੀ ਮੈਲ ਨਹੀਂ ਉਤਰਦੀ, ਤਨ ਤੇ ਮਨ ਦੀ ਮੈਲ ਨਹੀਂ ਉਤਰਦੀ ਪੀਰ ਜੀ, ਓਨਾ ਚਿਰ ਕੋਈ ਵੀ ਧਰਮ ਮਾੜਾ ਨਹੀਂ ਤੇ ਕੋਈ ਚੰਗਾ ਨਹੀਂ। ਜਿਤ ਸਿਮਰਨ ਕਰਕੇ, ਦਇਆ ਸਿਮਰਨ ਕਰਕੇ, ਸੇਵਾ ਕਰਕੇ ਮਨ ਤੇ ਤਨ ਸੁੱਚਾ ਹੋ ਗਿਆ ਤੇ ਧਰਮ ਕਮਾਇਆ ਪ੍ਰਵਾਨ ਹੈ, ਧਰਮ ਕਮਾਇਆ ਪ੍ਰਵਾਨ ਹੈ, ਉਹੀ ਧਰਮ ਚੰਗਾ ਹੈ, ਭਾਵੇਂ ਕੋਈ ਧਰਮ ਹੋਵੇ। ਇੱਕ ਭਗਤ ਕਬੀਰ ਸਾਹਿਬ ਨੇ ਗੱਲ ਸਮਝਾਈ ਸਾਨੂੰ। ਉਹ ਕਹਿੰਦੇ ਉਹਨੇ ਪੰਡਤ ਜੀ ਨਾਲ ਗੱਲ ਕੀਤੀ ਕਬੀਰ ਸਾਹਿਬ ਨੇ। ਉਹ ਕਹਿੰਦੇ ਇੱਕ ਗੱਲ ਦੱਸੋ ਮੈਨੂੰ ਪੰਡਤ ਜੀ, ਵੀ ਜਦੋਂ ਜਨੇਊ ਛਕਾਉਂਦੇ ਤੁਸੀਂ ਉਦੋਂ ਬੱਕਰੇ ਵੱਢਦੇ ਜੇ ਤੇ ਕਹਾਉਂਦੇ ਆਪਣੇ ਆਪ ਧਰਮੀ ਜੇ, ਆਪਣੇ ਆਪ ਨੂੰ। ਧਰਮ ਕਰੋ ਕਰੇ ਸੋ ਵਧੋ ਸੋ ਧਰਮੀ ਉਹਨੂੰ ਕਹਿੰਦੇ ਜੇ ਤੁਸੀਂ, ਅਧਰਮ ਕਰੋ ਕਿਸ ਭਾਈ। ਜਿਹੜਾ ਅਧਰਮ ਕਮਾ ਰਿਹਾ ਹੈ, ਜੀਵ ਜੀਵਾਂ ਨੂੰ ਵੱਢ ਰਿਹਾ, ਤੁਸੀਂ ਉਹਨੂੰ ਧਰਮੀ ਕਹਿ ਰਹੇ ਜੇ ਤੇ ਅਧਰਮ ਕਿਹੋ ਜਿਹਾ ਹੋਊਗਾ ਭਲਾ?
ਉਹ ਕਿੰਨਾ ਕੁ ਮਾੜਾ ਹੋਊਗਾ ਤੂੰ? ਭਾਵ ਪਾਪ ਕਰਨ ਵਾਲਾ ਧਰਮੀ ਕਦੇ ਨਹੀਂ ਹੋ ਸਕਦਾ। ਇਹ ਗੱਲ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪੀਰ ਜਦੋਂ ਸੁਣਾਈਆਂ ਨਾ ਗੱਲਾਂ ਇਹ, ਤੇ ਹੱਥ ਜੋੜ ਕੇ ਨਮਸਕਾਰ ਕਰਤੇ ਪੀਰ ਜੀ ਨੇ। ਕਹਿਣ ਲੱਗਾ, ਧੰਨ ਹੋ ਪਾਤਸ਼ਾਹ, ਤੁਸਾਂ ਧਰਮ ਦੀ ਪਰਿਭਾਸ਼ਾ ਮੈਨੂੰ ਸਮਝਾ ਦਿੱਤੀ। ਅਸੀਂ ਕੇਵਲ ਮਸਜਿਦ ਵਿੱਚ ਮੱਥਾ ਟੇਕਿਆ ਤੇ ਧਰਮੀ ਆਪਣੇ ਆਪ ਨੂੰ ਕਹਾਉਣ ਲੱਗ।